ਸਰਬਜੀਤ ਸੰਗਰੂਰਵੀ ਦੀ ਕਵਿਤਾ ਕੋਈ ਦੁਸ਼ਮਣੀ ਨਾ ਨਾਲ ਤੇਰੇ। ਕੋਈ ਦੁਸ਼ਮਣੀ ਨਾ ਨਾਲ ਤੇਰੇ, ਨਾਲ ਤੇਰੇ ਖਾਰ ਰੱਖਾਂ, ਨਾਲ ਤੇਰੇ ਖਾਰ ਰੱਖਾਂ। ਬੇਸ਼ੱਕ ਦੁਸ਼ਮਣ ਜਾਨ ਦਾ ਪਰ, ਬੇਸ਼ੱਕ ਦੁਸ਼ਮਣ ਜਾਨ ਦਾ ਪਰ, ਦਿਲ ਅੰਦਰ ਸਤਿਕਾਰ ਰੱਖਾਂ, ਦਿਲ ਅੰਦਰ ਸਤਿਕਾਰ ਰੱਖਾਂ। ਬੇਸ਼ੱਕ ਇਜ਼ਹਾਰ ਕਰਾਂ ਨਾ, ਬੇਸ਼ੱਕ ਇਜ਼ਹਾਰ ਕਰਾਂ ਨਾ, ਨਾ ਹੀ ਚੁੱਪੀ ਧਾਰ ਰੱਖਾਂ, ਨਾ ਹੀ ਚੁੱਪੀ ਧਾਰ ਰੱਖਾਂ। ਹੋ ਬੇਪਰਵਾਹ ਹਾਲਾਤਾਂ ਤੋਂ ਨਾ, ਹੋ ਬੇਪਰਵਾਹ ਹਾਲਾਤਾਂ ਤੋਂ, ਨਾ ਗਮਾਂ ਦਾ ਹਾਰ ਰੱਖਾਂ, ਨਾ ਗਮਾਂ ਦਾ ਹਾਰ ਰੱਖਾਂ। ਬੇਖੌਫ ਬੇਖੌਫ ਜੀਵਨ ਜੀਣ ਲਈ ਸੱਚੀ ਸੁੱਚੀ ਕਾਰ ਰੱਖਾਂ, ਸੱਚੀ ਸੁੱਚੀ ਕਾਰ ਰੱਖਾਂ। ਨਾ ਮੌਤ ਦਾ ਡਰ ਮੈਨੂੰ, ਨਾ ਮੌਤ ਦਾ ਡਰ ਮੈਨੂੰ, ਤਾਂ ਹੀ ਨਾ ਕੋਲ ਹਥਿਆਰ ਰੱਖਾਂ, ਤਾਂ ਹੀ ਕੋਲ ਨਾ ਹਥਿਆਰ ਰੱਖਾਂ। ਨਾ ਚਾਹਤ ਕੋਈ ਮੇਰੀ ਸੁਣ ਸੰਗਰੂਰਵੀ, ਨਾ ਚਾਹਤ ਕੋਈ ਮੇਰੀ ਸੁਣ ਸੰਗਰੂਰਵੀ, ਪਰ ਨੈਣ ਜੋਤੀ ਸੰਗ ਪਿਆਰ ਰੱਖਾਂ, ਪਰ ਨੈਣ ਜੋਤੀ ਸੰਗ ਪਿਆਰ ਰੱਖਾਂ।